ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਹੋਰ ਬਾਈ ਕਿੱਦਾਂ? ਪਾਣੀ ਲਾਏ ਦਿੱਤਾ ਫਿਰ?
ਲਾਉਣਾ ਹੀ ਤਾਂ 2 ਮਹੀਨੇ ਹੋ ਗਏ ਬੀਜੇ ਨੂੰ, ਪਾਣੀ ਤਾਂ ਮੰਗਦਾ ਹੀ ਆ।
ਬਸ ਰਹਿ ਗਿਆ ਥੋੜਾ ਜਿਹਾ।
ਅੱਧੇ ਘੰਟਾ ਤਾਂ ਲੱਗੇ ਜਾਣਾ ਇਹਨੂੰ।
ਹਾਂ, ਨਾਰਮਲੀ ਆ ਪਾਣੀ। ਇੱਧਰ ਆ ਥੋੜਾ ਜਿਹਾ ਖੂੰਜਾ ਉੱਚਾ ਆ, ਉਹਦਾ ਆਹ।
ਚਲੋ ਜਿੰਨਾ ਭਰ ਗਿਆ ਠੀਕ ਆ, ਬਾਕੀ।
ਜ਼ੀਰੋ ਲੈਵਲ ਵੀ ਕਰਿਆ ਤਾਂ ਡੋਲ ਪਾ ਦੀ ਗੱਬੇ ਖਾਲ ਜੀ।
ਪਾ ਦੂੰਗਾ।
ਜਦ ਜੇ ਜਿੰਨਾ ਚ ਚੱਲਦੀ ਚੱਲੀ ਜਾਣ ਤੇ ਜੇ ਰਹਿ ਗਿਆ ਮਾੜਾ ਜਿਹਾ ਖਾਲ ਜੀ।
ਰਹਿੰਦਾ ਨਹੀਂ, ਆ ਜਾਣਾ ਪਾਣੀ, ਆ ਰਿਹਾ ਜਾਣਾ।
ਨਾ, ਖਾਲ ਜੀ ਪਾ ਕੇ ਲਾ ਦੀ ਮੂੰਹ ਵੀ।
ਪਹਿਲਾਂ ਬੰਦ ਕਰ।
ਹਲੇ ਤਾਂ ਘੰਟਾ ਪਿਆ।
ਘੰਟਾ ਪਹਿਲਾਂ ਹੀ ਬੰਦ ਕਰ ਦੇਣੀ।
ਨਾ ਨਾ, ਐਨ ਭਰ ਦੇ।
ਬਹੁਤ ਆ, ਦੇਖ ਜਿੱਥੇ ਮਾਰਦੀ ਆ।
ਐਨ ਭਰ ਦੇ ਇਹਨੂੰ ਫੁੱਲ।
ਤੈਂ ਜਵੀ ਜੁਵੀ ਭਰਨੀ ਛੱਡ ਲਾ ਉਧਰ ਨੂੰ।
ਨਾ, ਉੱਥੇ ਕਿਹੜੀ ਜਵੀ ਆ?
ਵਿੱਚ ਨੂੰ 10 ਮਿੰਟ ਲਾਉਣੇ ਨੇ ਭਰਨੇ ਨੂੰ ਤੇਰੇ।
ਜੇ ਭਰ ਗਿਆ ਮੈਂ ਤਾਂ ਪਿਆਜ਼ ਭਰਨੇ ਆ, ਕੱਲ੍ਹ ਨੂੰ ਭਰ ਦੂੰਗਾ ਤੇਰੇ ਨਾਲ। ਪਿਆਜ਼ ਭਰਨੇ ਆ।
ਕੱਲ੍ਹ ਨੂੰ ਭਰਨੇ। ਕੋਰਾਜੀਨ ਕਰਨੀ ਮੈਂ ਗੰਨੇ ਪਰ।
ਕੋਰਾਜਨ ਕਰ ਲਾ, ਕੱਲ੍ਹ ਨੂੰ ਪਿਆਜ਼ ਭਰੂੰਗਾ, ਫਿਰ ਦੇਖਦਾ। ਮੈਂ ਵੀ ਸ਼ਾਮ ਨੂੰ ਸਪਰੇਅ ਕਰਨੀ ਸੁੰਡੀ ਦੀ।
ਡੀਲੇ ਦੀ ਫਿਰ ਸੁੱਕੇ ਤੇ ਸਪਰੇਅ ਹੋਣੀ ਮਾੜੇ ਜਿਹਾ ਨੀ।
ਹਾਂ, ਪਰਸੋਂ ਚੌਥੇ ਤੱਕ ਜਿੱਦਣ ਬੱਤ ਆ ਗਿਆ।
ਸੈਂਪਰ ਕਿਹੜੀ ਹੈ?
ਸੈਂਪਰ।
ਸੈਂਪਰ।
ਹੁਣ ਮੈਂ ਵੀ ਦੇਖਦਾ ਸ਼ਾਮ ਨੂੰ।
ਪੰਪ ਕਰਾਂ?
ਅੱਠ ਕੁ ਪੰਪ ਤਾਂ ਲੱਗੇ ਜਾਣੇ ਕਿੱਲੇ ਦੇ।
ਇੰਨੇ ਕੁ ਤਾਂ ਲੱਗੇ ਜਾਣੇ। ਗੋਲ ਨੀਜਰ ਕੋਈ ਲੈ ਗਿਆ ਮੁੜ ਕੇ ਪਤਾ।
ਗੋਲ ਨਾਲ ਨਾ ਕਰੀ, ਦੂਈ ਕਾ ਕਰੀ।
ਆਹੋ, ਕੱਟ ਵਾਲੀ। ਕੋਈ ਮੋੜ ਕੇ ਨਹੀਂ ਗਿਆ, ਦੱਸ ਕਿਆ ਕਰੇ। ਮੇਰੇ ਤੇ ਲੈ ਗਿਆ, ਮੇਰੇ ਯਾਦ ਆ, ਹੁਣ ਮੇਰੇ ਸਾਲਾ ਦਿਮਾਗ ਵਿੱਚ ਨਹੀਂ ਆਉਂਦਾ ਕੌਣ ਲੈ ਗਿਆ।
ਚੱਲ ਕੋਈ ਨਹੀਂ, ਉਹ ਲਈ 50-60 ਰੁਪਏ ਦੀ ਆ।
100-150 ਦੀ ਸਾਲੀ ਆਉਂਦੀ।
ਪਿੱਤਲ ਵਾਲੀ ਆ?
ਹਾਂ।
ਪਿੱਤਲ ਵਾਲੀ ਤਾਂ ਮਹਿੰਗੀ ਆ, ਦੂਈ 50-60 ਰੁਪਏ ਦੀ ਆ ਜਾਂਦੀ।
ਸਾਲੀ 70-75 ਦੀ ਦਿੰਦੇ ਆ।
ਉਹ ਤਾਂ ਹੈ ਹੀ ਆ।
ਕਿਆ ਕਰੇ, ਕਿਸੇ ਨੂੰ ਕਿਆ ਚੀਜ਼। ਨਾਲੇ ਮੈਂ ਦਿੱਤੀ ਆ, ਮੇਰੇ ਯਾਦ ਹੁਣ ਆਉਂਦਾ ਨਹੀਂ ਵੀ ਕੌਣ ਲੈ ਗਿਆ, ਹੈ ਤਾਂ ਲਾਗ ਪਾਸ ਦਾ ਹੀ ਕੋਈ ਆਪਣੇ।
ਚੱਲ ਕੋਈ ਨਹੀਂ, ਆਜੂ ਯਾਦ ਹੌਲੀ ਹੌਲੀ ਤੇਰੇ।
ਜਾ ਕੇ ਦੇਖਦੇ।
ਚੱਲ ਠੀਕ ਆ, ਫਿਰ ਚੱਲਦੇ, ਦੇਖਾਂ ਮਿਸਤਰੀ ਆ ਗਏ ਹੋਣੇ, 8 ਵੱਜ ਕੇ 10 ਮਿੰਟ ਹੋ ਗਏ।
ਉਹ ਤਾਂ ਲਿਖਿਆ ਨਹੀਂ ਹੈ।
ਹਾਂ।
ਉਹ ਕੁਮਾਰ।
ਉਹ ਤਾਂ ਬਾਬਾ ਦਾ ਕੱਦਾ ਲੰਘ ਗਿਆ, ਤੇਰੇ ਕੋਲ ਨੂੰ ਲੰਘ ਗਿਆ ਹੋਣਾ, ਤਾਂ ਦੇਖਿਆ ਨਹੀਂ।
ਪਹਿਲਾਂ ਲੰਘ ਗਿਆ ਫਿਰ ਉਹ।
ਛੋਟੂ ਵੀ ਲੰਘ ਗਿਆ ਉਰੇ ਨੂੰ।
ਛੋਟੂ ਤਾਂ ਹੋਣ ਲੱਗਿਆ।
ਹਾਂ, ਚੱਲ ਦੇਖਦੇ ਆ।
ਰਾਮਪੁਰ ਘੁੰਮ ਕੇ ਆਉਣਾ ਅੱਜ ਮੈਂ, ਦੇਖਦਾ ਉੱਥੇ ਪਤਾ ਕਰਕੇ ਆਉਣਾ, ਗਾਡਰ ਗੂਡਰ ਦੇਖ ਕੇ ਆਉਣਾ ਟੀਨਾ ਟੂਨਾ।
ਗਾਡਰ ਮੇਰੇ ਕੋਲ ਵੀ ਘਟ ਜਾਣਾ ਇੱਕ ਯਾਰ।
ਹਾਂ।
ਦੋ ਨਾ ਤਿੰਨ ਕੁ ਘਟੂਗੇ। ਦੇਖਦੇ ਆ ਬਾਕੀ, ਚੱਲ ਹਿਸਾਬ ਲਾ ਕੇ ਅੱਜ ਬਣਾਉਣ ਲੱਗਿਆ ਵਾ।
ਦੇਖਦਾ, ਨਹੀਂ, ਇਹ ਤਾਂ ਨਵੇਂ ਹੀ ਲਿਆ ਕੇ ਪਾ ਦੇਣੇ, ਹੋਰ ਕਿਆ ਜੇ ਨਾ ਮਿਲੇ ਪੁਰਾਣੇ।
ਗਾਡਰਾਂ ਤੋਂ ਵੀ ਪੱਤੀਆਂ ਪਾ ਲਿਓ, ਸਸਤੀਆਂ ਪੈਂਦੀਆਂ।
ਆਹ ਐਂਗਲ ਆ ਗਿਆ ਹੈ।
ਗਾਡਰ ਤਾਂ ਮਹਿੰਗਾ ਪੈਣਾ ਤੈਨੂੰ।
ਹਾਂ। ਇਹਦਾ ਫਿਰ 1300 ਦੀ ਇੱਕ ਉਹ ਆ, 20 ਫੁੱਟ ਦੀ।
ਇਹ 20 ਫੁੱਟ ਦੀ ਹੈਗੀ ਆ।
1300 ਦੀ।
ਹਾਂ, ਇੰਨੇ ਕੁ ਦੀ ਆ।
13 ਤੀਏ 39 ਤੇ
ਦੋ ਪੈਣੀਆਂ ਇਹ ਕੈਂਚੀ ਬਣਾ ਕੇ।
ਹਾਂ।
ਚੱਲ ਠੀਕ ਆ। ਉਹ ਵੀ ਬੰਦੇ ਪਹੁੰਚ ਗਏ, ਮਿਸਤਰੀ ਸਾਰੇ ਹੀ ਆਪਣੇ ਲੱਗੇ ਵੇ ਬੀਮ ਬਣਾਉਣ, ਕਹਿੰਦਾ ਬੀਮ ਪਾਉਣਾ। ਆਹ ਦੇਖੇ ਕਹੋ ਕਬੂਤਰਬਾਜ਼ ਸਾਡਾ, ਉਹ ਪੇਂਟਰ ਆ। ਜਿੰਨੇ ਹੈਗੇ ਉਰੇ ਸਭ ਕਬੂਤਰਬਾਜ਼। ਹਾਂ ਬਾਈ।
ਅੱਜ ਮੈਂ ਰਿਸ਼ਤੇਦਾਰੀ ਜਾਣਾ ਤਾਂ ਘਰਾਂ ਬੈਠਾ ਅੱਜ।
ਅੱਛਾ। ਉਦਣ ਅਸੀਂ ਨਹੀਂ ਬਾਈ ਦੱਸਿਆ ਜੱਗੇ ਨੂੰ ਵੀ ਤੂੰ ਘਰਾਂ ਏ। ਸੁੱਖੇ ਦੇਖ ਲੈ, ਮੈਂ ਪਤਾ ਨਹੀਂ ਕਿਆ ਹੋ ਗਿਆ। ਆਹ, ਉਦਣ ਤਾਂ ਉਹਨੇ ਬਾਬੇ ਕਾ ਫੜਿਆ ਤੈਨੂੰ, ਆਪ ਜਾ ਝੂਠ ਬੋਲਿਆ ਤੂੰ।
ਆ ਕੌਣ ਆ ਗਿਆ, ਬੰਦਾ ਕਿ ਜਨਾਨੀ?
ਬਿੰਦੂ ਆ। ਬੋਲ ਕੇ ਗਿਆ, ਕਹਿੰਦਾ ਅੱਜ ਨਾ ਜੱਗੇ ਨੂੰ ਦੱਸਿਓ ਵੀ ਮੈਂ ਘਰਾਂ।
ਅੱਜ ਲੁਕੋਇਆ ਵਾ।
ਅੱਜ ਫੇਰ ਛੁੱਟੀ ਕਰੀ ਆ। ਉੱਥੇ ਤਾਂ ਔਖਾ ਹੀ ਖਹਿੜਾ ਛੁੱਟਣਾ ਹੋਣੀ ਦਾ ਹਲੇ।
ਇੱਕ ਝੂਠ ਬੋਲਣ ਲੱਗੇ 10 ਝੂਠ ਉਹ ਕਰਨੇ ਪੈਂਦੇ।
ਆ ਪਈ ਛੋਟੀ ਤਾਰ ਨਹੀਂ ਇੱਕ।
ਇਹਦੇ ਨਾਲ ਦੀ। ਉਹ ਕੈੜੀ ਤੋਂ ਵੀ ਹਾਰਡ ਆ ਬਾਈ।
ਆ ਬਰੀਕ ਪਈ ਆ ਦੇਖ। ਹੈਂ? ਆ ਬਰੀਕ ਪਈ।
ਕਿਹੜੀ ਆਹ?
ਹੂੰ।
ਇਹ ਹਾਰਡ ਤਾਰ ਆ।
ਚੱਲ।
ਜਾਂਦੀ ਆ।
ਉਹ ਲੱਭੀ ਹੋਣੀ, ਪਤਾ ਨਹੀਂ ਕਿੱਥੇ ਰੱਖਤੀਆਂ ਯਾਰ ਟੋਟੇ ਤੇ। ਚੱਲ ਕੋਈ ਨਹੀਂ, ਲੱਭੇ ਹੋਣੀ ਕੱਲ ਨੂੰ ਦੇਖੀ ਤੂੰ, ਜਾਂ ਕੰਮ ਨਿਬੜ ਜਾਣਾ ਜਾਂ ਲੋੜ ਨਹੀਂ। ਬਾਬੇ ਆਈਟਾਂ ਨਾ ਢੋ ਤੂੰ, ਆ ਢੋਈ ਜਾਂਦਾ। ਆ ਚੱਕ ਲਾ, ਇਹ ਉਰੇ ਲਾ ਲਾਂਗੇ। ਆ ਤੇਰੇ ਕੋਲ ਪਈਆਂ ਆ ਰੋੜੇ, ਰੋੜਿਆਂ ਦੀ ਕਿਰਪਾ ਰੱਖ ਜ਼ਿਆਦਾ।
ਰੋੜੇ ਬੁਲਾਉਂਦੇ ਆ, ਉਹਦੇ ਕੋਲ ਦੋ ਤਿੰਨ ਰੋੜੇ ਲਾਏ ਵੇ ਰੋੜਿਆਂ ਦੇ ਵਿੱਚ ਇਕੱਠੇ ਹੀ।
ਹਾਂ, ਮੈਂ ਇਹਨੂੰ ਕਿਹਾ ਵੀ ਲਾ ਦੇ, ਵੀ ਰੋੜੇ ਬੁਲਾਉਂਦੇ ਆ, ਹੱਕਾ ਮਾਰਦੇ ਆ ਵੀ ਆ ਜਾ ਛੇਤੀ। ਸਮਝ ਗਏ? ਹਾਂ। ਇਹ ਚੁੱਭਦੇ ਆ ਪਏ ਵਿੱਚ, ਦੇਖ ਲਾ।
ਵੈਲਡਿੰਗ ਲਾ ਦਿੰਦੇ ਆ ਕਿਤੇ ਕਿਤੇ।
ਬਾਪੂ ਫੇਰ ਆ ਗਿਆ।
ਆ ਦੇਖ, ਸਭ ਕੁ ਕਰਿਆ ਹੋਇਆ, ਖੋਲਿਆ ਹੋਇਆ ਮੈਂ।
ਬਾਪੂ ਦੂਆ ਮੰਗਾ ਲਾ, ਉਧਰ ਪਿਆ।
ਉਹਦੇ ਵੀ ਨਹੀਂ ਲੱਗਣੀ। ਲੀਡ ਨਹੀਂ ਖੋਲਦੀ ਮੈਂ।
ਆਹ, ਜਾਓ ਭਾਈ। ਬਾਪੂ ਟਿੱਬੀ ਸਾਹਿਬ ਨੂੰ ਗਿਆ ਤਾਂ ਫੇਰ ਮੁੜਿਆ ਆ। ਦੇਖਦੇ ਆ ਕਿਆ ਗੱਲ ਹੋਈ। ਲਓ ਜੀ, 11 ਵੱਜ ਗਏ। ਅੱਜ ਤਾਂ ਮਿਸਤਰੀਆਂ ਹੀ ਬੀਮ ਨਹੀਂ ਵਾਲੇ ਜਾ ਇੱਕ ਨੇ। ਬੀਮ ਲੱਗੇ ਵੇ ਤੇ ਪਾਉਣ ਕੰਧ ਪਰ, ਉਨੀ ਵਾਲੇ ਜਾਏ ਪਏ ਅੱਜ। ਆ ਮਿਸਤਰੀ, ਮੈਂ ਹੱਦ ਆ, ਮੈਂ ਅੱਜ ਤਾਂ ਬੀਮ ਨਹੀਂ ਵਾਲੇ ਝਾਲੇ ਮਿਸਤਰੀ ਸਾਡੇ ਚਾਰੇ ਜਣੇ।
ਦੇਖਦੇ ਬਾਈ, ਬਹੁਤ ਬੀਮ ਬਹੁਤ ਰਿਸਕੀ ਆ।
ਇਹ ਕੰਧ ਪਰ ਪਾਇਆ 5 ਇੰਚੀ ਦੀ। ਚੱਲ ਕੋਈ ਨਹੀਂ।
10 ਫੁੱਟ ਦਾ ਫੱਟਾ ਪਾਇਆ ਉਹਨੇ।
ਹਾਂ।
ਫੇਰ ਰਸਾ ਲਾਇਆ ਟਾਇਲ ਦਾ, ਲੈਵਲ ਕਰਿਆ, ਫੇਰ ਬੀਮ ਪਾਇਆ, ਸਰੀਏ ਕੱਢ ਕੇ ਫੇਰ ਫੱਟੇ ਸਾਈਡਾਂ ਤੋਂ ਬੰਨੇ। ਇੱਥੇ ਕੋਈ ਮਿਲਦਾ ਨਹੀਂ ਹੈਗਾ, ਫਿਰ ਆਪ ਆਏ।
ਇੱਧਰ ਨੂੰ ਵੀ ਦੜਾ ਛੱਡ ਦੀਂਦਾ।
ਹੈਂ?
ਇੱਧਰ ਨੂੰ। ਤਾਂ ਹੀ ਕੰਧ ਕਾ ਕੰਧ ਮਿਲੂਗੀ।
ਹਾਂ, ਇੱਟ ਪਾ ਦੇਣੀ ਆ ਉਹਦੇ, ਬਾਅਦ ਚ ਕੱਢ ਦੇਣੀ ਇੱਟ।
ਹਾਂ, ਇਹਨੂੰ।
ਹਾਂ, ਇਹ ਤੇ ਸਰੀਆ ਇੱਧਰ ਨੂੰ ਕੱਢ ਦੇਣੀ।
ਚੱਲ ਕੋਈ ਨਹੀਂ।
ਇੱਧਰ ਸਰੀਆ ਪਾਉਣ ਦੀ ਲੋੜ ਨਹੀਂ, ਇੱਧਰ ਤਾਂ ਬਹੁਤ ਤਕੜਾ ਬੀਮ।
ਉਧਰ ਤਾਂ ਬੀਮ ਪਏ ਵੇ ਥੱਲੇ, ਤਾਂ ਹੀ ਤਾਂ ਢਾਇਆ ਨਹੀਂ ਉਹ, ਨਹੀਂ ਤਾਂ ਢਾ ਦੇਣਾ ਤਾਂ।
ਹਾਂ।
ਉਹ ਗੇਟ ਵਾਲਾ ਬੀਮ ਚਾਰੇ ਪਾਸੇ ਨੂੰ ਪਿਆ ਵਾ।
ਹੋਰ?
ਜੇ ਉਹ ਨਾ ਹੁੰਦਾ ਫਿਰ ਤਾਂ ਇਹ ਵੀ ਢਾ ਦੇਣੀ ਸੀ, ਫਿਰ ਤਾਂ ਸਿੱਧੀ ਕਰ ਦੇਣੀ ਸੀ ਬਿਲਕੁਲ।
ਹਾਂ, ਸਹੀ ਗੱਲ ਹੈ।
ਫੇਰ ਨਹੀਂ ਤਾਂ ਕਾਣ ਛੱਡਣੀ, ਫਿਰ ਤਾਂ ਐਂ ਬਿਲਕੁਲ ਸਿੱਧੀ ਕਰ ਦੇਣੀ ਸੀ।
ਅੱਛਾ, ਤਾਂ ਬੀਮ ਕਰਕੇ ਨਹੀਂ ਛੇੜੀ?
ਬੀਮ ਕਰਕੇ ਨਹੀਂ ਛੇੜੀ, ਉਹ ਪਰਲੇ ਪਾਸੇ ਸਾਰਾ ਬੀਮ ਨੇ ਕੰਧ ਢਾ ਲੈਣੀ ਸੀ ਦੂਈ ਵੀ।
ਅੱਛਾ।
ਹੁਣ ਉਹ ਦੂਈ, ਉਹ ਪਰਲੀ ਕੰਧ ਵੀ ਚੱਕ ਲੈਣੀ ਸੀ ਬੀਮ ਨੇ।
ਹਾਂ, ਆ ਦੇ ਦੇਣੀ ਸੀ ਆਹ।
ਹਾਂ।
ਸਹੀ ਗੱਲ ਆ।
ਮੈਂ ਜ਼ਿਆਦਾ ਹੀ ਪੰਗਾ ਛੱਡ ਦੇਣੇ ਇਹਦੇ ਨਾਲ, ਫਿਰ ਛੱਡੇ ਦਿੱਤਾ ਮੈਂ, ਰਹਿਣੇ ਦੇ ਇਹਨੂੰ।
ਵਧੀਆ ਕਰਿਆ।
ਕੋਈ ਨਹੀਂ, ਕਾਣੇ ਸਹੀ ਤਾਂ ਕਿਆ ਹੋ ਗਿਆ, ਤੂੜੀ ਓ ਪਾਉਣੀ ਆ।
ਉਹ ਤੂੜੀ ਓ ਪੈਣੀ ਕੋਈ ਨਹੀਂ। ਬਾਹਰ ਤੇ ਥੋੜੀ ਜੱਜਮੈਂਟ ਇੰਨੀ ਹੁੰਦੀ ਆ।
ਚੱਲ ਕੋਈ ਨਹੀਂ, ਚੱਲਦਾ ਰਹਿੰਦਾ ਇੰਨਾ ਕੁ ਤਾਂ।
ਚਲੋ ਦੇਖਦੇ ਜੀ ਅੱਜ ਕਿੰਨੀ ਕੁ ਕੰਧ ਜਾਂਦੀ ਹੈ ਸਿਰੇ।
ਨਾਲੇ ਬਾਈ ਇੱਕ ਗੱਲ ਹੋਰ ਆ।
ਹਾਂ।
ਘੱਟੋ ਘੱਟ 20 ਕੁ ਪੰਡਾਂ ਤਾਂ ਪਾਉਂਦੀਆਂ ਹੀ ਇਹਦੇ ਵਿੱਚ, ਫਾਇਦਾ ਹੀ ਹੁੰਦਾ ਕੋਈ।
ਆਹੋ, ਪੰਜ ਸੱਤ ਪੰਡਾਂ ਹੀ ਪੈ ਗਈਆਂ, ਉਹ ਵੀ ਫਾਇਦਾ ਹੀ ਆ।
ਪੰਜ ਸੱਤ ਹੀ ਪੈ ਗਈਆਂ, ਬਹੁਤ ਆ। ਪੰਜ ਸੱਤ ਵਿੱਚੇ 15 ਦਿਨ ਨਿਕਲ ਗਏ।
<laughs> ਉਹ ਤਾਂ ਹੈ, ਹੈਗਾ ਹੀ ਆ। ਹੋਰ ਬਾਬੇ?
ਐ ਕੱਢ ਕੇ ਸੋਚਣ ਲੱਗ।
ਬਾਬਾ ਹੁਣ ਸਲਾਹ ਦੇਣ ਲੱਗ ਗਿਆ, ਪਹਿਲਾਂ ਦਿੱਤੀ ਨਹੀਂ, ਕਹਿੰਦਾ ਮੈਂ ਤਾਂ ਕਹਿੰਦਾ ਥੱਲੇ ਦੀ ਚੱਕ ਲੈਂਦੇ ਇੰਨੇ ਚ, ਵੀ ਜਿਹੜਾ ਬੀਮ ਪਰ 5-7 ਹਜ਼ਾਰ ਰੁਪਈਆ ਖਰਚਿਆ।
ਮੈਂ ਤਾਂ ਦੇ ਦੇਣੀ ਸੀ ਸਲਾਹ, ਇੱਕ ਤਾਂ ਮਿਸਤਰੀ ਮੰਨਣ ਵਾਲਾ ਹੁੰਦਾ।
ਲੈ, ਇੱਕ ਭੁੱਲ ਗਿਆ ਤੂੰ ਸਲਾਹ ਦੇਣੀ ਅਸਲ। ਅਸਲ ਸਲਾਹ ਦੇਣੀ ਭੁੱਲ ਗਿਆ ਤੂੰ। ਮੈਂ ਤੇਰੀ ਸਲਾਹ ਮੰਨਦਾ ਨਹੀਂ।
ਇੱਕ ਮਾਲਕ ਦੇ ਮੰਨਣ ਵਾਲਾ ਵੀ ਹੁੰਦਾ।
ਮੈਂ ਤੇਰੀ ਸਲਾਹ ਬਾਬੇ ਹਰੇਕ ਮੰਨਦਾ, ਪਰ ਤੂੰ ਭੁੱਲ ਗਿਆ ਸਲਾਹ ਦੇਣੀ ਅੱਜ।
ਨਹੀਂ।
ਹਾਂ। ਚੱਲ ਕੋਈ ਨਹੀਂ। ਨਾ ਨਾ, ਠੀਕ ਆ।
ਇਹਨੂੰ ਆ ਗਿਆ ਤਾਂ ਮੈਨੂੰ ਕਿਹਨੇ ਪੁੱਛ ਲੈ ਦਿੱਤੀ ਇਹ ਸਲਾਹ ਵੀ ਨੇ ਪੁੱਛਿਆ ਮੰਨਣਾ ਪੱਕਾ ਕਾਹਨੂੰ ਕਹਿਣਾ ਰੇ ਨਹੀਂ ਮੀਂਹ।
ਨਹੀਂ ਨਹੀਂ, ਮਿਸਤਰੀਆਂ ਦਾ ਤੇਰੀ ਮੰਨਦਾ ਗੱਲ। ਹਾਲਾ।
ਠੀਕ ਹੈ, ਸਤਿ ਸ਼੍ਰੀ ਅਕਾਲ।
ਅੱਜ ਕਿੱਧਰ ਮਿਸਤਰੀ ਕੋ ਫਿਰਦਾ?
ਕੰਮ ਹੀ ਲੋਡਿੰਗ ਸ਼ੁਰੂ ਕਰਤਾ ਇਹਨਾਂ ਦਾ।
ਕਾਹਤੇ?
ਆਉਂਦੇ ਨਹੀਂ ਹੈਗੇ।
ਸੁੱਖੇ, ਐ ਨਾ ਨਾ ਕਰੋ ਯਾਰ ਦੱਲੀ ਗੱਲ।
ਕਰਦੇ ਕੁਛ ਨਹੀਂ ਬਾਈ, ਲੈਂਟਰ ਖੁੱਲਣ ਦਾ ਵੀ ਕੋਈ ਟਾਈਮ ਹੁੰਦਾ।
ਹਾਂ।
ਲੈਂਟਰ ਖੁੱਲਣ ਦਾ ਟਾਈਮ ਹੁੰਦਾ ਕਹਾਂ?
ਅੱਜ ਇਹ ਕਹਿੰਦੇ ਪਹਿਲਾਂ ਹੀ ਖੋਲਦੇ ਲੈਂਟਰ, ਕਹਿੰਦੇ ਵੀ ਟਾਈਮ ਤੇ। ਫਿਰ ਬਾਅਦ ਵਿੱਚ ਇਹਨਾਂ ਨੇ ਕਹਿਣਾ ਤਾਂ ਮਿਸਤਰੀ ਮੁਆਵਜ਼ਾ ਦੇ ਸਾਡਾ ਲੈਂਟਰ ਗਿਰ ਗਿਆ।
ਜੇ ਲੈਂਟਰ ਗਿਰ ਗਿਆ ਫੇਰ?
ਇਹ ਘੱਟ ਆਰਾਮੀ ਇਹ ਵੀ।
ਅੱਜ ਜਾਂ 9 ਦਿਨ ਹੋਏ ਆ।
ਇਹਨੂੰ?
ਲੈਂਟਰ ਪਾਏ ਨੂੰ।
ਨੌ ਕਿੱਥੇ?
ਹਾਂ।
ਅੱਜ ਤੇਰਾ ਹੋ ਗਿਆ 12, ਪਹਿਲੀ ਤਰੀਕ ਦਾ ਪਾਇਆ ਭਾਈ।
ਤੇ 12 ਦਿਨ ਹੋ ਗਏ ਅੱਜ।
ਹਾਂ।
ਉਹ ਤਾਂ ਜੱਸਾ ਦਾ ਕਹਿੰਦਾ 9 ਦਿਨ ਹੋਏ ਰਾਤ ਕਹਿੰਦਾ ਤਾਂ।
ਨਹੀਂ, ਪਹਿਲੀ ਤਰੀਕ ਦਾ ਪਾਇਆ, ਮੈਨੂੰ ਪਤਾ।
4, 3-4 ਤਰੀਕ ਦੀ ਉਧਰ।
ਉਧਰ
ਜਿੱਦਾਂ ਲੈਂਟਰ ਪਾਇਆ।
2 ਤਰੀਕ ਦਾ, ਨਾ, 3 ਦਾ ਪੰਮੇ ਦੇ ਲਾਇਆ ਸੀ ਕੰਮ 2 ਤਰੀਕ।
ਹਾਂ, ਆਪਣੇ 2 ਤਰੀਕ ਨੂੰ ਲੱਗਿਆ।
ਹੈ?
ਹਾਂ।
ਲੈਂਟਰ ਪਿਆ ਫਿਰ ਇਹਨਾਂ ਦਾ ਉਸੇ ਇੱਕ ਦਿਨ ਪਹਿਲਾਂ। ਉਧਰ ਹੀ ਪਿਆ ਦਾ। ਉਹਨੇ ਉਧਰ ਹੀ ਪਾਇਆ ਤਾ। ਸਮਝਿਆ ਤਾਂ 2 ਨੂੰ ਪੈ ਗਿਆ।
ਜਿਹੜੇ ਕੰਮ ਆਉਂਦਾ ਨਾ, ਤਾਂ ਮੇਰੇ ਕੋਲ ਆਉਂਦੇ ਆ।
ਚੱਲ ਕੋਈ ਨਹੀਂ। ਆ ਸੁੱਖਾ ਲਾਰੇ ਲਾਈ ਜਾਂਦਾ, ਦੱਸ ਰਿਸ਼ਤੇਦਾਰ ਨੂੰ ਬੁਲਾ ਕੇ ਇਹਨੂੰ ਦੱਲੀ ਨੂੰ। ਹੈਂ? ਗਲਤ ਗੱਲ ਆ, ਪਿੰਡ ਦੇ ਬੰਦੇ ਨੂੰ ਲਾਰਾ ਲਾਉਣਾ, ਬਾਹਰਲਾ ਹੋਵੇ ਤਾਂ ਵੀ ਮੰਨਿਆ। ਨਹੀਂ ਦੱਲੀ, ਲਾਰਾ ਬਾਹਰਲੇ ਬੰਦੇ ਨੂੰ ਹੁੰਦਾ, ਪਿੰਡ ਦੇ ਨੂੰ ਥੋੜਾ ਹੁੰਦਾ ਯਾਰ।
ਪਿੰਡ ਦੇ ਨਾਲ ਕਿੱਥੇ ਆਉਂਦਾ?
ਇਹ ਤਾਂ ਪਿੰਡ ਦਿਆਂ ਦਾ ਲਾਰੇ ਹੀ ਲਾਈ ਜਾਂਦਾ।
ਨਹੀਂ ਆ, ਲਾਰਾ ਤਾਂ ਮੰਨੀਏ ਜੇ ਬੰਦਾ ਮੇਰਾ ਹਾਜ਼ਰ ਨਾ ਹੋਇਆ ਹੋਵੇ, ਬੰਦਾ ਆ ਕੇ ਮੁੜ ਗਿਆ ਫੇਰ।
ਇਹ ਸੀਵਾ ਦੇ ਦੇ, ਮੇਰੇ ਤੇ ਕੰਮ ਨਹੀਂ ਆਉਂਦਾ।
ਲਾਰਾ ਤਾਂ
ਇਹ ਸੀਵਾ ਦੇ ਦੇ, ਮੇਰੇ ਤੇ ਕੰਮ ਆਉਂਦਾ ਹੈ, ਕਹਿੰਦੇ ਥੱਲੇ ਆ ਜਾ।
ਬੰਦਾ ਆਪਣਾ ਤੇਲ ਫੂਕ ਕੇ ਆਇਆ ਸਪੈਸ਼ਲ, ਫੇਰ ਮੁੜ ਗਿਆ।
ਕਿੰਨਾ ਕੁ ਪਊਗਾ ਤੇਲ ਦਾ ਹੀ ਲੱਗਿਆ ਹੈਗਾ।
ਲੈ।
ਉਹ ਗੱਲ ਨਹੀਂ। ਅੱਛਾ ਯਾਰ।
ਅੱਜ ਆਇਆ ਤਾਂ ਫੇਰ ਮੋੜਤਾ।
ਹੱਥ ਕੇ ਦੇ ਦਿਓ।
ਕਾਤੇ?
ਬਸ ਇਹਦਾ ਹੀ ਕੰਮ ਹੈ, ਇਹ ਜਾਣੇ ਜਾਂ ਸਾਲਾ ਜਾਣੇ।
ਆਪਣੀ ਗਲਤੀ ਨਹੀਂ ਮੰਨਣੀ।
ਆਪਣੀ ਨਹੀਂ ਮੰਨਣੀ ਹੈਗੀ। ਆ ਬਾਬਾ ਭੇਜ ਦਈਏ।
ਅੱਛਾ, ਸਾਡੀ ਆ ਜਾ ਸਦਾਈ ਅਸੀਂ। ਤੂੰ ਸਿਆਣਾ ਹੈ।
ਸੁੱਖਾ ਭੇਜ ਦੇਵਾਂ?
ਇਹਨੇ ਕਿੱਥੇ ਆਉਣਾ?
ਤੂੰ ਦੱਸ ਯਾਰ।
ਇਹਨੇ ਕਿੱਥੇ ਆਉਣਾ?
ਉਹ ਡੌਨ ਕੋ 10 ਮੁਲਕੋਂ ਦੀ ਪੁਲਿਸ, ਫਿਰ ਉਹਨਾਂ ਡਾਇਲੌਗ ਹੈ, ਉਹ ਕੰਮ ਹੋਇਆ ਪਿਆ।
ਬਾਬੇ ਦੇਖ ਲੈ, ਤੈਨੂੰ ਮਖੌਲ ਕਰੀ ਜਾਂਦਾ ਇਹ, ਜ਼ਿਆਦਾ ਹੀ ਮਖੌਲ ਕਰਦਾ ਇਹ। ਇਹਦੇ ਕਾ ਕਿਆ ਬੈਰ ਆ ਤੇਰਾ? ਐਂ ਕਰ, ਜਾਂ ਤੂੰ ਪੈੜ ਪਰ ਖੜਾ ਹੋਊਗਾ ਨਾ, ਉੱਪਰ ਤੇ ਮੱਲਕ ਦੇ ਕੇ ਇੱਟ ਮਾਰ ਇਹਦੇ ਸਿਰ 'ਚ।
ਆ ਦੇ ਕਹਿੰਦੇ ਦੱਲੀ ਕਿਆ ਕਰਦਾ। ਉਹ ਤਸਲੇ ਵਾਂਗੂ ਇੱਟ ਗੇਰ ਦੇ ਬਸ। ਹੈਂ? ਹਟ ਜੂਗਾ? ਚੱਲ ਠੀਕ ਆ। ਆ ਦੱਲੀ ਦੀ ਵੀ ਗੌਰ ਰੱਖੋ ਨਾਲੇ, ਇਹਦਾ ਕੰਮ ਨਿਬੇੜੋ ਛੇਤੀ ਦੇ ਕੇ।
ਭਾਈ, ਉਹ ਖੂੰਜੇ ਦੇ ਲੈਵਲ ਦਾ ਨਿਸ਼ਾਨ ਥੱਲੇ ਨਿਕਲਣਾ ਪੈਂਦਾ ਇੱਥੇ। ਇਹ ਕੰਧ ਪਰ ਲਾਉਣੇ ਆ। ਇਹਦਾ ਦੇਖੀਏ ਹੁਣ ਕਿੱਥੇ ਲੇਬਰ ਉੱਪਰ, ਇੱਥੇ ਕਿੱਥੇ ਆਉਂਦੀ ਆ।
ਉਹ ਕੰਧ ਦੀ ਲੇਵਲ ਕੱਢ ਪੈਣਾ।
ਹਾਂ, ਹਾਂ, ਲੈਵਲ, ਉਹ ਥੱਲੇ ਵਾਲੀ ਲੈਵਲ ਲਿਆਉਣਾ ਬਸ।
ਉਹ ਫਿਰ ਤੈਨੂੰ ਇੱਧਰ ਵੀ ਨਿਸ਼ਾਨੀ ਲਾਉਣੀ ਪੈਣੀ। ਕੋਈ ਨਹੀਂ, ਲਾ ਲਾ। ਗੱਲ ਸੁਣ, ਉਹ ਦੱਲੀ ਨੂੰ ਐ ਦੱਸ ਕੇ ਮੈਂ ਨਹਾਉਣ ਧੋਣ ਤੇ ਔਖਾ ਬਾਹਰ ਬੈਠਣ ਤੇ, ਜਿੱਦਣ ਦੇ ਬਾਥਰੂਮ ਢਾਏ ਆ।
ਸਾਰਾ ਜੰਗਲ ਪਾਣੀ ਵੀ ਔਖਾ ਹੋ ਗਿਆ।
ਇਹ ਤਾਂ ਵਿਚਾਰਾ ਜੰਗਲ ਪਾਣੀ ਤੇ ਔਖਾ ਹੋਇਆ ਪਿਆ। ਇਹਦਾ ਆਪ ਔਖਾ ਹੋਇਆ ਪਿਆ ਜਿੱਦਣ ਦੇ ਢਾਤੇ ਤੈਂ। ਲੈ, ਇੱਧਰ ਆ ਕੇ ਖੜ ਗਿਆ ਊਲੇ 'ਚ। ਇਹਨੂੰ ਦੱਸ ਤੂੰ। ਕਹਿ ਮੈਂ ਬਹੁਤ ਔਖਾ ਹੋਇਆ ਵਾ ਬਾਥਰੂਮ ਬਿਨਾਂ।
ਔਖਾ ਹੋਇਆ ਵਾ, ਕਰਤਾ ਕੰਮ ਵੀਡੀਓ ਨੂੰ।
ਹਾਂ।
ਨਹਾਉਣੇ ਦਾ ਔਖਾ ਹੋਇਆ।
ਸਮਝ ਗਿਆ? ਨਹਾਉਣ ਧੋਣ ਤੇ ਸਭ ਕਾਸੀ ਤੇ ਔਖਾ ਏ। ਆ ਗਾਡਰ ਜੋਖ ਕੇ ਦੇਖਿਆ ਏ, 60 ਕਿਲੋ ਦਾ ਹੋਇਆ ਇਹ।
13 ਫੁੱਟ ਦਾ, 14 ਫੁੱਟ ਦਾ ਤਾਂ, 13.5 ਫੁੱਟ ਦਾ ਰਹਿ ਗਿਆ ਤਕਰੀਬਨ।
ਆ ਪਿਆ ਉੱਪਰ ਟੋਟਾ ਵੀ, ਟੋਟੇ ਸਣੇ 61 ਕਿਲੋ ਦਾ ਹੋ ਗਿਆ। ਦੇਖ ਲਾ। ਹੈਂ?
ਇਹਦਾ ਕਿਲੋ ਦਾ ਹੀ ਆ।
ਮੈਂ ਕਹਿੰਦਾ ਉਦੋਂ ਮਿਟ ਗਿਆ, ਦੁਬਾਰਾ ਜੋਖ ਲਾ, ਰੱਖ ਕੇ ਰੱਖ, ਇੱਕ ਵਾਰੀ ਦੁਬਾਰਾ ਜਾ ਕੇ ਰੱਖ।
ਫੇਰ ਕੀ ਹੁੰਦਾ?
ਇਹਦੇ ਦੁਬਾਰਾ ਦੱਸ ਦੇਣਾ ਵਜਨ ਕਿੰਨਾ, ਲੌਕ ਹੋ ਜਾਂਦਾ ਨਾ। ਆ ਤਾਂ ਬਾਅਦ ਚ ਰੱਖਿਆ ਨਾ ਇਹ, ਇਹ ਨਹੀਂ ਨਾ ਵਿੱਚ ਕਰਿਆ ਹੈਗਾ ਵਜਨ। ਚੱਕ ਕੇ ਦੁਬਾਰਾ ਥੱਲੇ ਰੱਖ ਦੇ ਬਸ। ਹਾਂ, ਬਸ ਰੱਖ ਦੇ। 63 ਕਿਲੋ ਦਾ। 63 ਕਿਲੋ 100 ਗ੍ਰਾਮ।
ਭੈਣ ਚੋ ਮੇਰੇ ਵਜਨ, ਮੇਰੇ ਨਾਲ ਵੱਧ ਆ ਵਜਨ ਚ।
ਉਹ ਕੱਦਾ ਕਹੀ ਜਾਂਦਾ, ਕਹਿੰਦਾ ਬਹੁਤ ਭਾਰੀ ਆ, ਕੱਲਾ ਹੀ ਬਹੁਤ ਭਾਰੀ ਆ। ਮੈਂ ਕਿਹਾ ਜੋਖ ਕੇ ਦੇਖ ਲੈਂਦੇ ਆ। ਇਹਦੇ ਚੱਕ ਨਹੀਂ ਹੁੰਦਾ ਬਾਬੇ, ਕੱਦਾ ਕਿੱਲੀ ਜਾਂਦਾ।
ਆਹ ਕਿਲੋ ਦਾ ਕੱਲਾ ਹੀ ਹੈ।
ਨਾ, 2.5, 2.75 ਕਿਲੋ ਦਾ। ਦੇਖ ਲੈ ਬਈ ਤੂੰ, ਉਹ ਕੱਦਾ ਕਹੀ ਜਾਂਦਾ ਸੁੱਖੇ ਚੱਕਣ ਨੂੰ। ਚੱਲ। ਕਿੱਧਰ ਗਿਆ ਬੰਦਾ ਸਾਡਾ? ਪ੍ਰਧਾਨ ਕਿਆ ਕਹਿੰਦਾ ਇਹ?
ਜੀ।
ਗੜਬੜੇ ਲੱਗਦੀ।
ਕਣਕ ਤਾਂ ਦੇਖ ਲਾ। ਅੱਜ ਵੀ ਕੱਖਾਂ ਨੂੰ ਲੇਟ ਹੋ ਗਏ। ਆ ਕਿੱਧਰ?
ਉਹ ਪਰਾਂ ਹੈ, ਕਣਕ ਦੇ ਪਰਲੇ ਪਾਸੇ ਜੀ।
ਅਜੇ ਤੱਕ ਰੱਬ ਦੀ ਕਿਰਪਾ ਨਾਲ ਆਪਣਾ ਏਰੀਆ ਬਚਾਅ ਰਿਹਾ। ਮੈਂ ਦੇਖਿਆ ਰਾਤ ਉੱਧਰ ਵੀ ਬਹੁਤ ਪਿਆ, ਬਰਿੰਦਰ ਤੈਨੂੰ ਦੱਸਦਾ ਸੀ, ਇੱਥੇ ਦੇ ਕਿੰਨੀ ਕੁ ਦੂਰ ਹੈ ਇੱਥੇ?
ਆਹ 4 ਕਿਲੋਮੀਟਰ ਪਈ, 5। ਹੋਰ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਚਾਅ ਰਹੇ ਰੱਬ।
ਬਚਾਅ ਆ।
ਉਹ ਦੇਖ,
ਦੇਖ ਕੇ।
ਉਹ ਹੁਣ ਤਾਂ ਸਮਝ ਲੈ ਵੀ ਤਵੇ ਪਰ ਵੀ ਪੱਕੀ ਪਕਾਈ ਪਈ ਆ, ਉਹੀ ਕੰਮ ਆ। ਆਹੀ ਰਹਿਣਾ ਤੇ ਇਹਦੀ 20 ਦਿਨ ਜਿੱਕਣਾ ਵੱਢ ਨਹੀਂ ਹੁੰਦੀ।
ਸਿਆਲ ਚ ਪਹਿਲਾਂ ਮਿੱਤਾ ਕਰਦੇ ਮਰ ਕੇ ਵੀ ਆਇਆ ਚਾਰ ਕਣੀਆਂ ਪਾ ਜਾ। ਜ਼ਿਆਦਾ ਆਇਆ ਨਹੀਂ।
ਹੋਰ ਕੀ।
ਚੱਲ ਕੋਈ ਨਹੀਂ, ਇਹਨੇ ਵੀ ਦਿਨ ਦਿਖਾਉਣੇ ਆ ਹੁਣ। ਰੱਬ ਫੇਰ ਕੀ ਕਹਿਣਾ ਚੇਤੇ ਆਊ ਵੀ ਹੈਗਾ।
ਤੇਰੇ ਵਾਲੀ ਦੂਈ ਤਾਂ ਲੇਟ ਹੋਣੀ ਆ।
ਹਾਂ ਮੈਂ ਦੂਜੀ ਤਾਂ ਹਲੇ ਵੱਟੋ 20 ਦਿਨ ਨੂੰ, ਉੱਪਰਲੇ ਪੱਕੇ ਵੇ 2 ਕਿੱਲੇ।
ਜਿਹੜੀ ਕੀਤੀ ਆ।
ਹਾਂ।
ਕਬ ਬਣਾਉਣੀ?
ਗਲਤੀ ਕਰੀ ਅੱਜੇ ਵਢਾ ਦੇਣਾ ਤਾਂ ਮੈਂ ਤਾਂ ਮੈਨੂੰ ਪਤਾ ਨਹੀਂ ਤਾਂ ਵੀ ਆਹ ਕੁਛ ਹੋ ਜਾਊਗਾ।
ਦੱਸਿਆ ਤਾਂ ਹੋਇਆ ਤਾਂ ਅੱਜ 40% ਤਾਂ।
ਪੰਮੇ ਮੈਨੂੰ ਆਇਆ ਵੀ ਟਰਾਲੀਆਂ ਮੰਡੀ ਚੋਂ ਮੁੜਨ ਲੱਗ ਗਈਆਂ।
ਨਰਮ।
ਜਿਹਦੀ ਨਰਮ ਆ।
ਉਹਦਾ ਮੁੜਨੀ ਹੋਣਾ।
ਮੈਂ ਉਹਦੇ ਕਰਕੇ ਖੜਾ। ਖੈਰ ਮੇਰੇ ਨਰਮ ਹੈ ਨਹੀਂ, ਮੈਂ ਸਾਰਿਆਂ ਦੇ ਪਿੰਡ 'ਚ ਪਹਿਲਾਂ ਬੀਜੀ ਵੀ ਆ, ਪਰ ਫਿਰ ਵੀ ਧੜਕੋਂ ਆ ਵੀ ਜਾਈਏ ਬੋਰੀ 'ਚ ਪਵਾ ਦਈਏ।
ਭੋਲੂ ਦੇ ਬਹੁਤ ਵਧੀਆ ਤੀ।
ਹੂੰ।
ਜਿਹੜੀ ਗੱਲ ਇੱਕ ਹੋਰ ਵੱਢ ਕੇ ਚੱਲੀਆਂ, ਉਹ ਕਹਿੰਦਾ ਬੱਕਲੀਆਂ ਦੀਆਂ ਉਹ ਚ।
ਹੂੰ।
ਕਾਲਾ ਕਹਿੰਦਾ।
ਹੂੰ, ਆਹ ਚੱਕਰ ਆ।
ਕਰੂੰਗਾ ਕਿਆ ਤੂੰ?
ਹੂੰ।
ਆ ਪੰਗਾ ਏ।
ਹੋਰ ਕਿਆ।
ਆ ਦੇਤਾ ਸੀ।
ਬੋਲਦਾ ਜੀ।
ਦੇਖ ਲੈ, ਔਰ ਇਹ ਸੁਖੱਥਾ ਜਾਂਦਾ ਨਹੀਂ ਮੇਰੇ ਹਿਸਾਬ ਨਾਲ ਤਾਂ।
ਪੈ ਰਿਹਾ ਕਿਤੇ ਨਾ ਕਿਤੇ।
ਨੇੜੇ ਤੇੜੇ ਉਹ ਪੈ ਰਿਹਾ।
ਹੂੰ।
ਕਿਆ ਪਤਾ ਰੋਪੜ ਪੈਂਦਾ, ਕਿਆ ਪਤਾ ਬੇਲੇ।
ਹੋਰ ਕਿਆ।
ਕਿਤੇ ਤਾਂ ਪੈਂਦਾ ਹੈ।
ਮਹਾਰਾਜ ਅੱਗੇ ਇਹ ਆਹੀ ਅਰਦਾਸ ਆ ਵੀ ਵੱਢ ਲੈਣ ਦੇ।
ਹਾਂਜੀ।
ਹੁਣ ਤਾਂ ਦਸੇ ਨੌਹਾਂ ਦੀ ਕਹਿੰਦੇ ਕਰਕੇ ਖਾਓ, ਦਸੇ ਨੌਹਾਂ ਦੀ ਕਰਕੇ ਵੀ ਨਹੀਂ ਰੱਬ ਉਹ ਕਰਦਾ।
ਸਭ ਦਾ ਉਹਨੇ ਸਹੀ ਜਗ੍ਹਾ ਰੱਖਣਾ ਉਹਨੂੰ ਆਏ ਆ ਵੀ।
ਜ਼ਿਆਦਾ ਵੀ ਨਹੀਂ ਦੇਣਾ, ਘੱਟ ਵੀ ਨਹੀਂ ਦੇਣਾ।
ਖਰਾਬ ਵੀ ਦੇਣਾ ਹੋਣਾ ਚਾਹੀਦਾ।
ਆਹੋ ਪੰਮੇ, ਇੰਨਾ ਵੀ ਨਹੀਂ ਹੈਗਾ, ਹੁਣ 3 ਮਹੀਨੇ ਵਿਹਲੇ ਹੀ ਤਾਂ ਪਹਿਲਾਂ। ਹੁਣ ਯਾਦ ਆਉਣਾ ਆਹੀ 20 ਦਿਨ ਇੱਥੇ।
ਨਹੀਂ ਯਾਦ ਕਰਾਉਂਦਾ।
ਹਾਂਜੀ।
ਹਾਂ, 3 ਮਹੀਨੇ ਵਿਹਲੇ ਹੀ ਤਾਂ ਆ, ਮਹੀਨਾ ਖੜ ਜਾ, ਮੈਂ ਬਾਅਦ ਚ ਕਰ ਲਵੇ ਜਿਹੜਾ ਕੋ ਕਰਨਾ।
ਇਹ ਭੱਜ ਜਾਣਾ।
ਹਾਂ।
ਇਹ ਜੱਗ ਲਾਉਣਾ ਪੈਣਾ।
ਫਿਰ ਵੀ ਨਹੀਂ ਦੇ।
ਹੋਰ ਕਿਆ।
ਵੇ ਜੱਗ ਲੱਗਣਿਆ ਵੀ ਆ ਜਾ ਰੱਬ ਮੀਂਹ ਪਾ ਦੇ ਮਾੜਾ ਮੋਟਾ।
ਹਾਂ,
ਜੂਨ ਚ।
ਜਾਣੀ ਹੁਣ ਤਾਂ ਰਹਿਮ ਚਾਹੀਦਾ ਬਾਈ।
ਹਾਂਜੀ।
ਹਾਂ।
ਕੱਲ ਬਾਈ ਨੇ ਕਿਹਾ ਯੂਪੀ ਦਾ ਵੀਡੀਓ ਭੇਜੀ, ਉੱਥੇ ਬਹੁਤ ਮੀਂਹ ਪਿਆ। ਐ ਪੂਰੇ ਕਿਆਰੇ ਭਰਤੇ।
ਹੋਰ ਕਿਆ। ਚਲੋ ਪੈਸੇ ਤਾਂ ਦੇਖਾਂ ਕਿਤੇ ਤੇ ਪਵਾ ਵੀ ਲਵਾਂ, ਪੈਸੇ ਸਾਲੇ ਘੱਟ ਹੋਣ।
ਤੇ ਪੈਸੇ ਤਾਂ ਕੈਸ਼ ਤਾਂ ਹੈਗਾ, ਕੈਸ਼ ਤਾਂ ਤੈਨੂੰ ਦੇ ਦੂੰਗੇ।
3 4।
ਚਾਹੀਦਾ ਗੂਗਲ ਪੇ ਨਹੀਂ ਹੈਗਾ।
ਬਾ ਹੋ ਗਏ ਜੀ। ਹੈ ਬਾਪੀ, ਹੋ ਗਏ ਇੱਕ ਭਰੀ ਦੇ।
ਹਾਂ, ਪਾ ਦੇ ਚੱਲ।
ਹਾਂਜੀ, ਬਾਕੀ ਵੱਢ ਲਓ, ਖੁੱਲੇ ਲੱਦ ਲੈਂਦਾ, ਬਾਕੀ ਬੈੱਡ ਲਾਈਏ ਗੱਡੀ ਦਾ, ਫਿਰ ਲੱਦਾ। ਉਹ ਤੂੰ ਸੱਟ ਨਾ ਖਾ ਲਈ।
ਆਜੋ ਆਜੋ ਥੱਲੇ ਆਜੋ ਢਾਕੇ ਨੂੰ। ਹਾਂ ਹਾਂ, ਦੇਖੋ ਉੱਥੇ ਪਈ ਹੋਣੀ। ਤਰਨ ਵੀਰ ਓਏ, ਚੱਕ ਪੱਲੀ। ਸੋਨੀ ਨੇ ਸਾਰੇ ਸਮਾਨੇ ਉੱਪਰ ਰੱਖਤਾ ਹਥਿਆਰ।
ਠੰਡ ਲੱਗਣ ਲੱਗ ਗਈ ਇੰਨੇ ਚ।
ਮੌਸਮ ਠੰਡਾ ਹੋ ਗਿਆ।
ਆ ਇਹਨੂੰ ਨੀ ਠੰਡ ਲੱਗਦੀ ਜਿਹੜਾ ਬੱਕਰੇ ਖਾਦੇ ਆ ਇਹਦੇ।
ਬਾਹਰ ਆ। ਲਓ ਜੀ, ਮੌਸਮ ਪੂਰਾ ਗੜਬੜਾ ਗਿਆ ਬਾਈ, ਚੱਲਦਾ ਪੂਰਾ। ਹਨੇਰੀ ਠਾਲਤੀ ਮੀਂਹ ਨੇ, ਹੋ ਗਈ ਸਪੀਡ ਤੇਜ਼। ਉਹ ਨਵੇਂ ਥੈਲੇ ਚੱਕ ਲੈ ਛੋਟੂ, ਉਹਦੇ ਕਿੰਨੇ ਪਏ? ਚੱਕ ਲਿਆ ਥੈਲੇ। ਬੀਮ ਪਾਇਆ ਦਾ ਉਹ ਢੱਕ ਰਹੇ ਆ ਹੁਣ ਵੀ ਕਿਤੇ ਰੁੜੇ ਨਾ ਜਾਵੇ ਵਿਚਾਰਾ। ਪਾਇਆ ਦਾ ਦੁਪਹਿਰੇ ਜੇ ਤਾਂ।
ਇੱਥੇ ਪੱਲੜ ਜਿਹਾ ਲਿਆ ਕੇ ਦੇ ਕੋਈ, ਬਾਹਰ ਘੁੰਮਦਾ ਫਿਰੀ ਜਾ ਤੂੰ ਢੱਕਣ ਵਾਸਤੇ। ਇਹ ਅੱਬੇ ਹੋ ਗਿਆ ਪੂਰਾ ਸਟਾਰਟ।
ਹਾਂ, ਦੇਖ ਲਿਆ।
ਬੰਦ ਉਧਰ ਇਹਨਾਂ ਨੂੰ। ਦੇਖਣਾ ਤਾਂ ਹੋਣਾ ਕਿਆ, ਹੁਣ ਤਾਂ ਇਹ ਪੈ ਕੇ ਹਟੂ ਜ਼ੋਰ ਲਾ ਕੇ। 10-15 ਮਿੰਟ ਆਪਣਾ ਜਿਹੜਾ ਲਾਉਣਾ ਇਹਨੇ। ਪੰਤਾਲਾ ਚੱਲ ਪਿਆ ਟੀਨਾ ਦਾ। ਚੱਲ ਪਿਆ, ਦੇਖ ਪਾਣੀ ਕਿਹੋ ਜਿਹਾ ਗੰਦਾ ਆਉਂਦਾ ਬਾਬੇ ਪਹਿਲਾਂ। ਜਿੰਨੀ ਮਿੱਟੀ ਘੱਟਾ ਪਿਆ ਵਾ ਉੱਪਰ।
ਮਿੱਟੀ ਪਈ ਹੋਈ ਆ, ਉਹਨੇ ਆ ਜਾਣਾ ਪਾਣੀ।
ਭੱਜਿਆ ਭੱਜਿਆ ਮਿਸਤਰੀ ਆ ਜਾ। ਹੋ ਗਿਆ ਪੂਰਾ ਸਟਾਰਟ। ਬਾਬੇ ਨੂੰ ਪਤਾ ਤਾਂ ਇਹਨੇ ਵਧਣਾ ਬਾਬੇ ਨੂੰ।
ਆ ਨਹੀਂ ਕਦੇ ਨਹੀਂ ਆਂਦਾ ਕੁੱਤਾ, ਇਹ ਗਰੰਟੀ ਆ।
ਅੱਛਾ।
ਹਾਂ, ਤਾਂ ਥੋੜਾ ਥੋੜਾ ਬਹੁਤਾ ਥੋੜਾ ਪਊਗਾ ਪਊਗਾ।
ਮੈਂ
ਉੱਪਰ ਆਏ ਮਿਹਨਤ ਕਰੀ ਬਾਈ ਕੋਈ।
ਨਾ ਨਾ, ਕੋਈ ਗੱਲ ਨਹੀਂ, ਢੱਕਣਾ ਜ਼ਰੂਰੀ ਆ।
ਐਂ ਤਰਪਾਲ ਪਾਇਆ, ਇੱਕ ਬੀਮ ਲਾਇਆ ਨਾ ਅੱਜ, ਤੇ ਬੀਮ ਨੂੰ ਪਾਣੀ ਦਾ ਦਬਦਾ ਬੜਾ। ਕੱਪੜੇ ਦਾ ਫੇਰ ਆਇਆ, ਕੱਪੜੇ ਦਾ ਫੇਰ ਹੋਰ ਪਾ ਲੈਣੇ ਆ। ਉਹਨੂੰ ਬਹੁਤ ਕੰਮ ਆ।
ਨਾ ਨਾ, ਜ਼ਰੂਰੀ। ਹਾਂ, ਬਾਬਾ ਕੱਦਾ ਰੌਲਾ ਪਾਉਂਦਾ ਤਾਂ ਸੁਣੀ ਨਹੀਂ ਬਾਬੇ ਦੀ, ਅੰਤਰਜਾਮੀ ਆ ਇਹ। ਤੂੰ ਲੇਟ ਸੁਣਦਾ ਬਾਬੇ ਦੀਆਂ ਗੱਲਾਂ। ਕਬੂਤਰ ਵੀ ਦੇਖ ਲਓ ਤੁਹਾਡੇ ਕਿੱਥੇ ਉੱਡਦੇ ਦੋਵਾਂ ਦੇ।
ਮੇਰੇ ਤਾਂ ਕੋਈ ਨਹੀਂ।
ਠੀਕ ਆ ਬਾਈ, ਨਹਾ ਲੈ, ਨਹਾ ਲੈ ਅੱਜ।
ਪਾਣੀ ਦੇਖ ਲੈ ਕਿਹੜੇ ਹਿਸਾਬ ਨਾਲ ਚੱਲਦਾ ਹੁਣ। ਹਾਂ। ਬਹੁਤ ਮੀਂਹ ਆ ਯਾਰ। ਐ ਪੂਰਾ।
ਜਦ ਮੈਂ ਰੱਖੇ ਰੱਖੇ ਦੇ ਕਬੂਤਰ। ਹਾਂ। ਜਦ ਏਦਾਂ ਮੀਂਹ ਆਉਂਦਾ ਤਾ, ਹਾਂ। ਪਾ ਕੇ ਮੈਂ ਬਰਸੱਤੀ, ਹਾਂ। ਮੀਂਹ ਵਾਲੀ ਕੋਠੇ 'ਤੇ ਖੜ ਜਾ, ਜਿਹਦਾ ਕਬੂਤਰ ਲੋਟ ਆ ਗਿਆ ਚੱਲ ਕੋਲ। ਬਹੁਤ ਕਬੂਤਰ ਫੜੇ ਬਾਈ।
ਵੇਲਾ ਸਾਹਿਬ, ਜਾਨਵਰ ਲੁਕ ਗਏ ਕਿ ਨਹੀਂ?
ਹਾਂ, ਕੋਈ ਨਹੀਂ ਮਿਲਦਾ।
ਜਾਨਵਰ ਦਾ ਪਹਿਲਾਂ ਪਤਾ ਲੱਗ ਜਾਂਦਾ ਮੀਂਹ ਆਉਣਾ।
ਨਹੀਂ ਹੈ ਤਾਂ ਦੇਖ ਕਿੰਨੀ ਸਪੀਡ ਗੈਲ ਆ।
ਬਾਬੇ ਨੂੰ ਵੀ ਪਹਿਲਾਂ ਪਤਾ ਲੱਗ ਗਿਆ ਤਾ।
ਬਾਬੇ ਨੇ ਵੀ ਦੱਸਤੀ ਦੀ ਭਵਿੱਖਬਾਣੀ, ਆਪਾਂ ਹੀ ਲੇਟ ਹੋ ਗਏ।
ਉਹਦਾ ਕੌਣ ਆ?
ਬਾਬੇ ਟਿੱਚਰਾਂ ਕਰਦਾ ਦੇਖ ਲਾ।
ਕੌਣ ਦਾ ਹੋਊਗਾ ਤੇ ਕੌਣ ਦਾ ਤੂੰ ਆ?
ਹਾਂ, ਇਹ ਤਾਂ ਹੋਰ ਸਪੀਡ ਹੋ ਗਈ।
ਵੱਧਦਾ ਹੀ ਜਾਂਦਾ।
ਨੇ ਵਾਲਾ ਉਹ ਕੌਣ ਆ ਉਹ?
ਮੇਰਾ, ਮੇਰਾ।
ਦੇਖ ਕਿੱਥੇ ਫੜਿਆ ਕਬੂਤਰ ਹੈ, ਅਜੇ ਮੀਂਹ ਪੈਂਦੇ ਚ। ਇਹ ਸੋਨੀ ਵਾਲੀ ਕਹਾਵਤ ਪਰ ਹੈਗਾ, ਜਿਹੜਾ ਸੋਨੀ ਕਹਿੰਦਾ ਮੈਂ ਫੜੇ ਕਰਦਾ ਤੇ ਜੈਕਟ ਪਾ ਕੇ।
ਉਹ ਮੇਰਾ ਏ।
ਤੇਰਾ ਨਾਮ ਲਿਖਿਆ ਵਾ, ਹੁਣ ਤਾਂ ਅਗਲੇ ਨੇ ਫੜ ਲਿਆ।
ਹਾਸੀ ਮਜ਼ਾਕ ਕਰਦੇ ਆ, ਹੈ ਤਾਂ ਹੈ ਨਹੀਂ।
ਦੇਖ ਤਾਂ ਸੀ ਕਿੱਥੇ ਫਿਰਦਾ।
ਕੌਣ ਆ ਬੰਦਾ, ਕੌਣ ਆ, ਸੋਨੀ ਇਹ?
ਮੀਂਹ ਪੂਰਾ ਪੈ ਲਿਆ ਐਨ ਫਰਾਟੇਦਾਰ। ਹੁਣ ਤਾਂ ਹਟ ਗਿਆ। ਪਿਛਲੀ ਗਲੀ 'ਚ ਪਾਣੀਓ ਪਾਣੀ ਕਰਤਾ। ਚੱਲਦਾ ਪੂਰਾ ਐਨ। ਸੋਨੀ ਆਪਣੇ ਸਮਾਨ ਨੂੰ ਦੇਖਦਾ ਵੀ ਢੱਕ ਵੀ ਹੋਇਆ ਵਾ ਕਿ ਨਹੀਂ।
ਨਾ ਨਾ, ਇੰਨਾ ਮੀਂਹ ਵੀ ਨਹੀਂ ਹੈਗਾ, ਇੰਨਾ ਲਾਦੋ ਵਾਲੇ ਨੂੰ ਭੱਜ ਜਾਣਾ। ਲੋ ਜੀ, ਫੇਰ ਕੰਮ ਰੋਕਤਾ। ਹੁਣ ਜਿਹੜਾ ਮਸਾਲਾ ਏ, ਇਹਦੇ ਵਿੱਚ ਭਰ ਦੇ ਫੋਰਮੈਨ ਸਾਰਾ ਹੀ। ਐਂ ਦੇਖ ਲੈ ਵੀ ਤੇਰਾ ਮਸਾਲਾ ਆਜੂ, ਬਚਦਾ ਤਾਂ ਨਹੀਂ। ਇਹ ਟੀਨਾਂ ਚੱਕ ਹੋਣੀਆਂ ਸਾਰੀਆਂ। ਇੱਧਰ ਵੀ ਪਾਉਣਾ ਏ, ਇੱਧਰ ਨੂੰ ਆ। ਹਾਂ।
ਹਾਂ, ਟੀਨਾਂ ਹੀ ਸਾਈਡ ਕਰ
ਦੋ। ਟੀਨਾਂ ਸਾਈਡ ਕਰ ਦੇ ਦੋ।
ਚਾਰ, ਦੋ ਦੋ ਚੱਕ ਲਓ।
ਨਾ, ਤਿੰਨ ਤਿੰਨ ਚੱਕ ਹੋ ਜਾਂਦੀਆਂ ਐ ਤਾਂ।
ਇਹਦੇ ਉੱਪਰ ਪਾ ਲਾ, ਹੋਰ ਚੱਕ ਲੈਣੀਆਂ। ਨਹੀਂ, ਇਹਦੇ ਉੱਪਰ
ਟੀਨਾਂ। ਲਓ ਜੀ, ਕੱਖ ਵੱਢ ਕੇ ਆ ਗਏ, ਕੱਖ ਅੰਦਰ ਰੱਖ ਤੇ। ਮੌਸਮ ਗੜਬੜਾ ਗਿਆ, ਲਾਈਟ ਗਈ ਭੱਜ। ਭਜਾਤੀ ਲਾਈਟ।
ਹਾਂਜੀ।
ਫੋਰਮੈਨ ਵਿਹਲਾ ਕਰਤਾ ਵਿਚਾਰਾ, ਸਮਾਨ ਉਹਨੇ ਢੱਕਤਾ।
ਹਾਂਜੀ।
ਹੈਂ? ਓਏ ਹੋਏ ਨਹੀਂ। ਹੈਂ? ਇੱਧਰ ਮਿਸਤਰੀ ਮਸਾਲਾ ਲਾਈ ਬੈਠੇ, ਉੱਧਰ ਰੱਬ ਵੀ ਲਲਕਾਰੇ ਮਾਰਦਾ। ਹੋਰ?
ਹੋਰ ਤਾਂ ਕੱਲਾ ਹੀ ਆ ਮੈਂ।
ਨਾ, ਬਾਕੀ ਉਹ ਫਿਰਦੇ ਤਾਂ ਹੈਗੇ ਆ।
ਵੈਲਡਿੰਗ ਵਾਲਾ ਤਾਂ ਕੱਲਾ ਹੀ ਆ।
ਆਹ ਦੇਖ ਬਾਬਾ, ਬਾਬਾ ਜਿਹੜਾ ਤਵਾ ਲਾ ਦਿੰਦਾ ਤੇਰੇ ਪੇ, ਮਿੰਟ ਨਹੀਂ ਪੈਂਦਾ।
ਆਪਣੇ ਕੰਮ ਨੂੰ ਆਪੇ ਦੱਬੀ ਬੈਠਾ।
ਹਾਂ।
ਕੁਝ ਨਹੀਂ ਹੁੰਦਾ।
ਤਾਂ ਹੀ ਤਾਂ ਹੁੰਦਾ ਜੋ ਹੁੰਦਾ ਬੁੜੇ ਪੁਰਾਣੇ।
ਬਾਬੇ ਥੋੜੇ ਤਵੇ ਹਾਂ।
ਤੂੰ ਬੈਠਾ। ਤੂੰ ਇੱਟਾਂ 'ਤੇ ਬੈਠਾ, ਦੱਸ।
ਇੱਟਾਂ 'ਤੇ ਬੈਠਾ, ਇਹ ਕਹਿੰਦੇ ਇਹ ਜਿੰਦੇ ਨਹੀਂ ਹੈਗੇ।
ਮੈਂ ਨਿਊ ਪਰ ਵੀ ਨਹੀਂ ਭਰੀ ਦਾ।
ਇਹ ਵੀ ਕੰਮ ਤੇਰਾ ਹੈਗਾ। ਆਪੇ ਹੁਣ ਚੱਲੀ ਜਾਣਾ ਬੱਦਲ, ਦੇਖ ਲੈ ਤੂੰ, ਬੱਦਲ ਨੂੰ ਹੀਲਾ ਕਰ ਕੋਈ।
ਬੱਦਲ ਹੋ ਗਿਆ।
ਤਰਪਾਲ ਪਾ ਦੇ ਬਾਬੇ।
ਕਰਾਲੀ ਪੂਰਾ ਮੀਂਹ ਪੈ ਰਿਹਾ।
ਹੈਂ।
ਚੱਲ ਕਹਦੇ ਐਸੀ ਬਹਿਰਾ ਤੇ ਹੋਏ ਤਾਂ ਕਰ
ਛੋਟੂ ਬਾਬੇ, ਉੱਠ ਖੜ ਤੇ।
ਕਿਆ ਕਰਨ ਲੱਗੇ, ਬੰਬ ਛੱਡਣ ਲੱਗੇ?
ਕਿਆ ਪਤਾ ਬਾਬੇ, ਜੇ ਉੱਪਰ ਤੇ ਇੱਟ ਗਿਰ ਗਈ, ਬੰਬ ਨਾਲੋਂ ਬੜੀ ਚੱਲਣੀ ਆ। ਆਏਂ ਦੇਖ ਲੈ, ਆ ਦੇਖ।
ਬੰਬ ਨਾਲੋਂ ਵੀ ਜ਼ਿਆਦਾ ਮਾਰ ਕਰਨੀ ਆ।
ਉਹੀ ਕਹਿੰਦਾ ਮੈਂ।
ਬਾਪੀ, ਇਹਦੇ ਕਿੰਨੇ?
ਉੱਪਰ ਤੇ ਥੱਲੇ ਨੂੰ ਆਉਣਾ।
ਹੋਰ ਕਿੰਨੇ ਰਦੇ ਜਾਣੇ ਹਲੇ?
ਰਦੇ ਤਾਂ ਹੋ ਗਏ ਪੂਰੇ, ਬਸ ਢਾਲ ਕਰਨੀ ਆ।
ਸੈਂਟਰ ਵਾਲਾ ਮੁੰਡਾ ਹੋ ਗਿਆ ਉਹਦੇ ਜਿੰਨਾ।
ਠੀਕ ਹੈ, ਢਾਲ ਕਰਨੀ ਆ, ਜਿੱਕਣਾ ਉਹ ਉਧਰ ਕਰੀ ਵੀ ਉੱਪਰਲੀ।
ਛੱਡੂ ਆ।
ਬਸ ਹੁਣ ਢਾਲ ਰਹਿ ਗਈ।
ਬਸ ਹੁਣ ਰਦਿਆਂ ਦਾ ਹੀ ਚੱਕਰ ਆ, ਇਹ ਦੇਖਦੇ ਕਿੰਨੇ ਲੱਗਦੇ ਆ।
ਹਾਂਜੀ।